ਹੁਣ ਜੇ ਮੈਂ ਤੁਹਾਨੂੰ ਪੁੱਛਾਂ ਕਿ ਪੰਜਾਬ ਦਾ ਸਭ ਤੋਂ ਪੁਰਾਣਾ ਸ਼ਹਿਰ ਕਿਹੜਾ ਹੈ, ਤਾਂ ਤੁਹਾਡਾ ਜਵਾਬ ਕੀ ਹੋਵੇਗਾ? ਸ਼ਾਇਦ ਕਿਸੇ ਨੇ ਕਹਿਣਾ ਲੁਧਿਆਣਾ, ਕਿਸੇ ਨੇ ਅੰਮ੍ਰਿਤਸਰ। ਪਰ ਸੱਚ ਇਹ ਹੈ ਕਿ ਪੰਜਾਬ ਦਾ ਸਭ ਤੋਂ ਪੁਰਾਣਾ ਸ਼ਹਿਰ ਹੈ ਜਲੰਧਰ। ਕਿਹਾ ਜਾਂਦਾ ਹੈ ਕਿ ਮਹਾਂਭਾਰਤ ਦੇ ਸਮੇਂ ਜਲੰਧਰਾ ਨਾਂ ਦਾ ਇੱਕ ਦਾਨਵ ਹੁੰਦਾ ਸੀ। ਉਹ ਇੰਨਾ ਤਾਕਤਵਰ ਸੀ ਕਿ ਲੋਕਾਂ ਨੂੰ ਬੜਾ ਤੰਗ ਕਰਦਾ ਸੀ। ਸ਼ਿਵ ਜੀ ਨੇ ਉਸ ਨੂੰ ਮਾਰ ਦਿੱਤਾ, ਪਰ ਉਸ ਦੇ ਪੁੱਤਰ ਨੇ ਉਸ ਦੀ ਯਾਦ ਵਿੱਚ ਇੱਕ ਨਗਰ ਵਸਾਇਆ ਅਤੇ ਉਸ ਦਾ ਨਾਂ ਰੱਖਿਆ ਜਲੰਧਰਾ। ਜਲੰਧਰਾ ਤੋਂ ਹੌਲੀ-ਹੌਲੀ ਜਲੰਧਰ ਪੈ ਗਿਆ। ਦੂਜੀ ਥਿਊਰੀ ਦੇ ਅਨੁਸਾਰ ਇਹ ਇਲਾਕਾ ਤਿੰਨ ਪਾਸਿਆਂ ਤੋਂ ਪਾਣੀ ਨਾਲ ਘਿਰਿਆ ਹੋਇਆ ਹੈ। ਇਹ ਇੱਕ ਪਾਸੇ ਸਤਲੁਜ, ਦੋ ਪਾਸੋਂ ਬਿਆਸ। ਇਸ ਕਰਕੇ ਲੋਕ ਕਹਿੰਦੇ ਸੀ ਜਲ ਅੰਦਰ, ਜਿਸ ਦਾ ਅਰਥ ਹੈ ਪਾਣੀ ਵਿੱਚ। ਇਹ ਜਲ ਅੰਦਰ ਨਾਂ ਹੀ ਅੱਗੇ ਚੱਲ ਕੇ ਬਣ ਗਿਆ ਜਲੰਧਰ। ਤੁਹਾਨੂੰ ਦੱਸ ਦਈਏ ਕਿ ਜਲੰਧਰ ਹੜੱਪਾ ਸੱਭਿਅਤਾ ਦਾ ਹਿੱਸਾ ਰਿਹਾ ਹੈ। ਇਹ ਇੰਡਸ ਵੈਲੀ ਸਿਵਲਾਈਜੇਸ਼ਨ ਵਿੱਚ ਵੀ ਸ਼ਾਮਿਲ। ਜਲੰਧਰ ਦੀ ਮਿੱਟੀ ਹਜ਼ਾਰਾਂ ਸਾਲਾਂ ਪੁਰਾਣੇ ਇਤਿਹਾਸ ਦੀ ਗਵਾਹੀ ਦਿੰਦੀ ਹੈ। ਮੁਗਲ ਕਾਲ ਵੇਲੇ ਜਲੰਧਰ ਲਾਹੌਰ ਸੂਬੇ ਦਾ ਹਿੱਸਾ ਸੀ। ਤੁਹਾਨੂੰ ਹੈਰਾਨੀ ਹੋਵੇਗੀ ਕਿ ਨੂਰ ਜਹਾਂ, ਜਿਹੜੀ ਕਿ ਬਾਦਸ਼ਾਹ ਜਹਾਂਗੀਰ ਦੀ ਰਾਣੀ ਬਣੀ, ਉਹ ਜਲੰਧਰ ਵਿੱਚ ਪਲੀ ਵਧੀ ਸੀ। ਨੂਰ ਜਹਾਂ ਦੀ ਅਕਲਮੰਦੀ ਅਤੇ ਰਾਜਨੀਤਿਕ ਚਤੁਰਾਈ ਜਹਾਂਗੀਰ ਦੇ ਸ਼ਾਸਨ ਵਿੱਚ ਵੱਡਾ ਰੋਲ ਨਿਭਾਉਂਦੀ ਰਹੀ। ਮਿਸਲ ਕਾਲ ਵੇਲੇ ਜਲੰਧਰ ਤੇ ਅਦੀਨਾ ਬੇਗ ਦਾ ਰਾਜ ਸੀ। ਸਿੱਖਾਂ ਨਾਲ ਉਸ ਦੀ ਵਾਰ-ਵਾਰ ਝੜਪ ਹੁੰਦੀ ਰਹੀ। 1766 ਵਿੱਚ ਫੈਜ਼ਲਪੁਰੀਆ ਮਿਸਲ ਨੇ ਜਲੰਧਰ ਨੂੰ ਜਿੱਤ ਲਿਆ। 1811 ਵਿੱਚ ਇਹ ਸ਼ਹਿਰ ਮਹਾਰਾਜਾ ਰਣਜੀਤ ਸਿੰਘ ਨੂੰ ਸੌਂਪਿਆ ਗਿਆ ਤੇ ਖਾਲਸਾ ਰਾਜ ਵਿੱਚ ਸ਼ਾਮਿਲ ਹੋ ਗਿਆ। 1947 ਦੀ ਵੰਡ ਤੋਂ ਬਾਅਦ 6 ਸਾਲਾਂ ਤੱਕ ਜਲੰਧਰ ਪੰਜਾਬ ਦੀ ਰਾਜਧਾਨੀ ਰਿਹਾ। 1947 ਤੋਂ 1900। ਇਸ ਸਮੇਂ ਦਰਮਿਆਨ ਜਲੰਧਰ ਦੇ ਕਈ ਅਹਿਮ ਸਰਕਾਰੀ ਫੈਸਲੇ ਦੇਖੇ। ਧਾਰਮਿਕ ਤੌਰ ਤੇ ਵੀ ਜਲੰਧਰ ਬਹੁਤ ਮਹੱਤਵਪੂਰਨ ਹੈ। ਭਾਰਤ ਦੇ 21 ਸ਼ਕਤੀ ਪੀਠਾਂ ਵਿੱਚੋਂ ਇੱਕ ਦੇਵੀ ਤਲਾਬ ਮੰਦਰ ਇੱਥੇ ਸਥਿਤ ਹੈ। ਇਮਾਮ ਨਾਜ਼ਰ ਮਸਜਿਦ ਵਿੱਚ ਬਾਬਾ ਫਰੀਦ ਜੀ ਦੇ ਚਰਨ ਪੈਣ ਦੀ ਗੱਲ ਵੀ ਸਰੋਤਾਂ ਵਿੱਚ ਆਉਂਦੀ ਹੈ। 1947 ਤੋਂ ਬਾਅਦ ਜਲੰਧਰ ਦੇ ਕਈ ਲੋਕ ਪਾਕਿਸਤਾਨ ਚਲੇ ਗਏ। ਉੱਥੇ ਜਾ ਕੇ ਕਈ ਜਾਣੇ ਚੀਫ ਜਸਟਿਸ, ਫੌਜੀ ਅਫਸਰ ਅਤੇ ਸਿਪਾਹੀ ਲੀਡਰ ਬਣੇ। ਇਹ ਵੀ ਜਲੰਧਰ ਦੀ ਧਰਤੀ ਦਾ ਵੱਡਾ ਯੋਗਦਾਨ ਸੀ। ਅੱਜ ਦੇ ਜ਼ਮਾਨੇ ਦੀ ਗੱਲ ਕਰੀਏ ਤਾਂ ਯੂਰਪ ਤੱਕ ਖੇਡਾਂ ਦਾ ਸਮਾਨ ਜਲੰਧਰ ਤੋਂ ਜਾਂਦਾ ਹੈ। ਕ੍ਰਿਕਟ, ਫੁੱਟਬਾਲ ਤੇ ਹਾਕੀ ਜੋ ਵੀ ਲੋੜ ਹੋਵੇ, ਜਲੰਧਰ ਦੇ ਕਾਰਖਾਨੇ ਤਿਆਰ ਕਰਦੇ ਨੇ। ਜਲੰਧਰ ਦਾ ਸੰਸਾਰਪੁਰ ਪਿੰਡ ਤਾਂ ਹਾਕੀ ਦਾ ਗੜ੍ਹ ਮੰਨਿਆ ਜਾਂਦਾ ਹੈ।
1968 ਦੀ ਮੈਕਸੀਕੋ ਓਲੰਪਿਕ ਵਿੱਚ ਇੱਥੋਂ ਦੇ ਸੱਤ ਖਿਡਾਰੀ ਵੱਖ-ਵੱਖ ਦੇਸ਼ਾਂ ਦੀਆਂ ਟੀਮਾਂ ਵਿੱਚ ਖੇਡ ਰਹੇ ਸਨ। ਅੱਜ ਤੱਕ 306 ਖਿਡਾਰੀ ਇੱਥੋਂ ਰਾਸ਼ਟਰੀ ਜਾਂ ਅੰਤਰਰਾਸ਼ਟਰੀ ਹਾਕੀ ਟੀਮਾਂ 'ਚ ਖੇਡ ਚੁੱਕੇ ਨੇ। ਇਹ ਸੀ ਜਲੰਧਰ ਦਾ ਇਤਿਹਾਸ, ਇੱਕ ਸ਼ਹਿਰ ਜੋ ਸਿਰਫ ਇਤਿਹਾਸਿਕ ਨਹੀਂ, ਸੱਭਿਆਚਾਰਕ, ਧਾਰਮਿਕ ਅਤੇ ਖੇਡ ਜਗਤ ਵਿੱਚ ਵੀ ਬੇਮਿਸਾਲ ਹੈ। ਕਿਸੇ ਵੀ ਜਲੰਧਰ ਵਾਸੀ ਲਈ ਇਹ ਫਖਰ ਦੀ ਗੱਲ ਹੈ। ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰਕੇ ਦੱਸੋ ਹੋਰ ਕਿਹੜੇ ਸ਼ਹਿਰ ਦੀ ਕਹਾਣੀ ਤੁਸੀਂ ਸੁਣਨਾ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਸੀਂ ਤੁਹਾਨੂੰ ਮਿਲਦੇ ਹਾਂ ਅਗਲੇ ਸਫ਼ਰ ਤੇ। ਧੰਨਵਾਦ।